ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੁਹਾਡਾ ਆਪਣਾ ਚੈਨਲ Avtar Singh Madopuri YouTube channel ਜਿਹੜੇ ਸੰਗਤਾਂ ਲਾਈਵ ਪ੍ਰੋਗਰਾਮ ਦੇਖ ਰਹੀਆਂ, ਸਭ ਤੋਂ ਫਤਿਹ ਪਹਿਲਾਂ ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨ ਧੰਨ ਬਾਬਾ ਸ਼ਹੀਦ ਦੀਪ ਸਿੰਘ ਜੀ ਦੇ ਯਾਦ ਜੋ ਸਰਬ ਲੋਹ ਦੀ ਠੰਡੀ ਸਰਦਾਈ ਖਾਲਸਾ ਜੋ ਚਲਾ ਰਹੇ ਹਨ ਮਕਸੂਦਾਂ ਚੌਂਕ 'ਚ, ਜੋ ਤੁਹਾਡੇ ਸੇਵਾ ਕਰਦੇ ਆ ਰਹੇ ਹਨ, ਅੱਜ ਸ਼ੁਰੂ ਕੀਤਾ ਹੈ। ਉਹਨਾਂ ਦਾ ਬੋਰਡ ਦੇਖੋ ਜੀ, ਪੰਜਾਹ ਰੁਪਏ ਦਾ ਗਲਾਸ, ਸੌ ਰੁਪਏ ਦਾ ਸਰਬ ਲੋਹ ਦਾ ਗਲਾਸ ਬਣਾ ਕੇ ਬਾਟਾ ਤਿਆਰ ਕਰਕੇ ਆ ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਉਣੰਜਾ ਦੋ ਸੌ ਤਰੇਹਠ, ਨੜਿਨਵੇਂ ਇੱਕ ਸੌ ਤਰਤਾਲੀ ਅਠਾਰਾਂ ਤਿੰਨ ਸੌ ਵੀਹ ਸੰਪਰਕ ਨੰਬਰ ਵਾਸਤੇ ਤੁਸੀਂ ਬੋਰਡ ਬਣਾ ਤਿਆਰ ਕੀਤਾ ਹੈ। ਜੋ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਜੋ ਸੁਸਾਇਟੀ ਹੈ ਸਰਬ ਲੋਹ ਦੇ ਜੋ ਜਿਹੜੇ ਸੇਵਾਦਾਰ ਹਨ, ਉਹ ਸੇਵਾ ਸੁਸਾਇਟੀ ਨੂੰ ਚਲਾਉਂਦੇ ਹੋਏ, ਆਓ ਉਹਨਾਂ ਦੇ ਨਾਲ ਗੱਲਬਾਤ ਕਰੀਏ। ਅੱਜ ਉਹਨਾਂ ਨੇ ਆਰੰਭਤਾ ਕੀਤੀ ਹੈ ਜੋ ਸਰਦਾਈ ਜੋ ਠੰਡੇ ਜਲ ਦੀ ਤਿਆਰ ਕੀਤੀ ਜਾਂਦੀ ਹੈ। ਉਹਨਾਂ ਘਰ ਜਾਣਕਾਰੀ ਗਏ ਖਾਲਸਾ ਜੀ ਕੋ ਜੋ ਇਹ ਕਿਸ ਚੀਜ਼ ਦੀ ਤਿਆਰੀ ਕਰਦੇ ਆ ਰਹੇ ਹਨ, ਕਿੱਦਾਂ ਕਿ ਕੌਣ ਕੌਣ ਛਕ ਸਕਦੇ ਹਨ। ਆਓ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਜੋ ਸਰਦਾਈ ਤਿਆਰ ਕਰਦੇ ਹਨ ਖਾਲਸਾ ਜੀ, ਉਹਨਾਂ ਨਾਲ ਜਾਣਕਾਰੀ ਲਈਏ। ਜੋ ਮਕਸੂਦਾਂ ਚੌਂਕ 'ਚ ਆਰੰਭਤਾ ਕੀਤੀ ਗਈ ਹੈ, ਜੋ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸਰਬ ਲੋਹ ਦੀ ਠੰਡੀ ਸਰਦਾਈ ਖਾਲਸਾ ਜੀ ਤਿਆਰ ਕਰਦੇ ਹਨ। ਇਹ ਮਕਸੂਦਾਂ ਚੌਂਕ ਦੇ ਵਿੱਚ ਅੱਜ ਉਹਨਾਂ ਨੇ ਸਿੰਘਾਂ ਦੇ ਕੋਲੋਂ ਸਰਦਾਈ ਦੇ ਹੋਰ ਤੇ ਅਰਦਾਸ ਕਰਾਈ ਗਈ ਹੈ। ਜੋ ਮਕਸੂਦਾਂ ਚੌਂਕ ਜੋ ਇਹ ਚੌਂਕ ਸਥਿਤ ਹੈ ਇੱਥੇ ਤੁਸੀਂ ਦੇਖ ਰਹੇ ਯੂਟਿਊਬ ਲਾਈਵ ਤੋਂ, ਇਹ ਮਕਸੂਦਾਂ ਚੌਂਕ ਜੋ ਸੁਦਰਸ਼ਨ ਪਾਰਕ ਮਕਸੂਦਾਂ ਅਨੰਦਪੁਰ ਰੋਡ ਨੂੰ ਕ੍ਰਿਸਚਨ ਹਸਪਤਾਲ ਜਾਂਦਿਆਂ ਸੜਕ ਕਰਤਾਰਪੁਰ ਜਲੰਧਰ, ਜੋ ਇਹ ਸੜਕ ਵਰਕਸ਼ਾਪ ਤੋਂ ਲੈ ਕੇ ਕਰਤਾਰਪੁਰ ਜਾਂਦੀ ਹੈ। ਰਸਤੇ ਵਿੱਚ ਜੋ ਸੜਕ ਜੋ ਕ੍ਰਿਸਚਨ ਹਸਪਤਾਲ ਆ ਅਤੇ ਮਕਸੂਦਾਂ ਚੌਂਕ ਦੇ ਕੋਲ ਸੜਕ ਜੋ ਜੋ ਸਰ ਜੋ ਸਰਬ ਲੋਹ ਦੀ ਸਰਦਾਈ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਆਓ ਜਾਣਕਾਰੀ ਲਈ ਜਥੇਦਾਰ ਜੀ ਕੋ, ਜਥੇਦਾਰ ਜੀ ਕੀ ਕਹਿੰਦੇ ਹਨ। ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਇਹ ਜੋ ਸਰਬ ਲੋਹ ਦੀ ਸਰਦਾਈ ਆ, ਇਹ ਕਦੋਂ ਤਿਆਰ ਕੀਤੀ, ਕਾਹਦੇ ਵਾਸਤੇ ਪਿਲਾਈ ਜਾਂਦੀ ਹੈ ਜੀ ਸੰਗਤ ਨੂੰ?
ਇਹ ਦੇਖੋ ਜੀ, ਇਹ ਗੁਰੂ ਮਹਾਰਾਜ ਦੇ ਵੇਲਿਆਂ ਦੀ ਸਰਦਾਈ ਆ ਜੀ। ਇਹਦੇ ਵਿੱਚ ਬਦਾਮ, ਫੁੱਲ, ਠੀਕ ਹੈ ਜੀ, ਖਸਖਾਸ, ਸੌਂਫ, ਚਾਰੇ ਮਗਜ, ਕਾਜੂ, ਛੋਟੀ ਇਲਾਇਚੀ, ਫਿਰ ਕਾਲੀ ਮਿਰਚ, ਇਹ ਸਾਰੀਆਂ ਚੀਜ਼ਾਂ ਆਯੁਰਵੈਦਿਕ ਹੈ ਜੀ। ਇਹ ਸਿਹਤ ਦੇ ਸਿਹਤ ਦੇ ਲਈ ਬਹੁਤ ਵਧੀਆ ਜੀ। ਤੇ ਮਿੱਠੇ ਵਿੱਚ ਅਸੀਂ ਸ਼ੱਕਰ ਯੂਜ਼ ਕਰਦੇ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਬੀਬੀਆਂ ਵੀ ਪੀ ਸਕਦੀਆਂ ਵਾ ਤੇ ਇਹਨਾਂ ਨੂੰ ਬਜ਼ੁਰਗ ਵੀ ਪੀ ਸਕਦੇ ਆ, ਬੱਚੇ ਵੀ ਪੀ ਸਕਦੇ ਆ। ਇਹ ਇੱਕ ਆਪਾਂ ਅੰਗਰੇਜ਼ੀ ਦੀ ਭਾਸ਼ਾ 'ਚ ਕਹੀਏ ਤੇ ਐਨਰਜੀ ਡਰਿੰਕ ਹੈ ਜੀ। ਅੱਜ ਕੱਲ੍ਹ ਸਾਰੇ ਕੋਈ ਕੋਕ ਪੀਂਦਾ, ਕੋਈ ਲਿਮਕਾ ਪੀਂਦਾ, ਕੋਈ ਫੈਂਟਾ ਪੀਂਦਾ, ਇਹ ਸਾਰੀਆਂ ਗੈਸਾਂ ਵਾ ਜੀ, ਇਹ ਸਿਹਤ ਲਈ ਹਾਨੀਕਾਰਕ ਆ। ਪਰ ਇਹ ਜਿਹੜੀ ਚੀਜ਼ ਆ ਗੁਰੂ ਮਹਾਰਾਜ ਦੇ ਵੇਲਿਆਂ ਦੀ ਤਿਆਰ ਕੀਤੀ ਗਈ ਆ। ਇਹ ਕੁੰਡੇ ਅਤੇ ਡੰਡੇ ਦੇ ਨਾਲ ਰਗੜੀ ਦੀ ਆ, ਜਿਹਨੂੰ ਨਿਹੰਗ ਸਿੰਘ ਸਰ ਸੁਨਹਿਰਾ ਤੇ ਸਨੋਤਰ ਕਹਿੰਦੇ ਹਨ। ਠੀਕ ਹੈ ਜੀ, ਜਿਹੜਾ ਆਪਣਾ ਸੁਨਹਿਰਾ ਵਾ ਉਹ ਲਾਲ ਪੱਥਰ ਦਾ ਵਾ ਤੇ ਜਿਹੜਾ ਆਪਣਾ ਸਨੋਤਰ ਆ ਉਹ ਹੈਗਾ ਆਪਣਾ ਨਿੰਮ ਦਾ। ਜਿਹੜਾ ਨਿੰਮ ਦਾ ਸਨੋਤਰ ਆ ਉਹ ਵੀ ਸਿਹਤ ਲਈ ਬਹੁਤ ਬੈਨੀਫਿਟ ਆ ਤੇ ਜਿਹੜਾ ਆਪਣਾ ਲਾਲ ਪੱਥਰ ਆ ਉਹ ਵੀ ਬੈਨੀਫਿਟ ਆ ਜੀ। ਦੇਖੋ ਜੀ, ਹਰ ਇੱਕ ਚੀਜ਼ ਇਹਦੀ ਜਿਹੜੀ ਵਿੱਚ ਇਹਦੇ ਪੈਂਦੀ ਆ, ਹਰ ਇੱਕ ਚੀਜ਼ ਦੀ ਤਾਕਤ ਤਾਕਤ ਵਾਲੀ ਚੀਜ਼ ਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਆ ਜੀ ਸਾਡੀ ਸ਼ਰਧਾਈ ਸ਼ਰਧਾਈ ਦਿਖਾਉਂਦੇ ਤੁਹਾਨੂੰ ਜੀ, ਇਹਨਾਂ ਨੂੰ ਖੋਲ੍ਹੋ ਬਾਬਾ ਜੀ।
ਜੱਗ ਨਾ ਹਿਲਾਓ।
ਆਹ ਦੇਖੋ ਜੀ, ਦੇਖੋ ਜੀ, ਕਈ ਕੀ ਕਰਦੇ ਆ ਜੀ, ਆਪਾਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ, ਕਈ ਕੀ ਕਰਦੇ ਆ ਜੀ ਪਾਣੀ ਘੋਲ ਘੋਲ ਬਣਾਈ ਜਾਂਦੇ ਆ। ਪਰ ਆ ਤੁਸੀਂ ਦੇਖ ਸਕਦੇ ਆ ਜੀ ਕਿੰਨਾ ਸੰਘਣਾ ਵਾ ਜੀ। ਠੀਕ ਹੈ ਜੀ, ਹਰ ਇੱਕ ਚੀਜ਼ ਆਪਾਂ ਦਿਲੇ ਦਿਲ ਖੋਲ ਕੇ ਪਾਈ ਹੋਈ ਆ ਜੀ। ਠੀਕ ਹੈ ਜੀ, ਇਹਨੂੰ ਛਕੋ ਤੇ ਮਹਾਰਾਜ ਦੇ ਆਨੰਦ ਲਓ ਤੇ ਸਿਹਤ ਬਣਾਓ। ਤੇ ਜਿੰਮ ਜਿੰਮ ਵਾਲਿਆਂ ਲਈ, ਵੀਰਾਂ ਲਈ ਤਾਂ ਬਹੁਤ ਵਧੀਆ ਚੀਜ਼ ਆ ਜੀ। ਜੇ ਇਹਨੂੰ ਡੇਲੀ ਛਕੂਗੇ, ਦੋ ਮਹੀਨੇ ਲਗਾਤਾਰ ਛਕੂਗੇ ਤਾਂ ਤੁਹਾਡਾ ਜਿਹੜਾ ਆਪਣਾ ਹਾਜ਼ਮਾ ਵਾ, ਹਾਜ਼ਮਾ ਵੀ ਠੀਕ ਹੋਊਗਾ ਤੇ ਆਪਣਾ ਸਿਹਤ ਵੀ ਵਧੀਆ ਬਣੂਗੀ ਜੀ। ਇੰਨੀਆਂ ਗੱਲਾਂ ਦੇ ਨਾਲ ਜੀ।
ਖਾਲਸਾ ਜੀ, ਇਹ ਦੱਸਿਆ ਜਾਵੇ ਦੱਸਿਆ ਜਾਵੇ ਇਹ 'ਚੋਂ ਕੀ ਕੀ ਪਾਇਆ ਜਾਂਦਾ ਜੀ? ਇਹ ਚਾਹ ਨੂੰ ਕਿਹੜੇ ਵਿੱਚ ਕਿਹੜੀ ਚੀਜ਼ ਇਸਤੇਮਾਲ ਕੀਤੀ ਗਈ, ਰੰਗ ਇਸ ਤਰ੍ਹਾਂ ਦਾ ਹੋਇਆ ਜੀ?
ਇਹਦੇ ਵਿੱਚ ਜੀ ਬਦਾਮ, ਕਾਜੂ, ਖਸਖਸ, ਕਾਲੀ ਮਿਰਚ, ਠੀਕ ਹੈ ਜੀ, ਗੁਲਾਬ ਦੇ ਫੁੱਲ, ਠੀਕ ਹੈ ਜੀ, ਫਿਰ ਸੌਂਫ ਪਾਈ ਜਾਂਦੀ ਹੈ ਜੀ, ਸੌਂਫ ਠੰਡੀ ਹੁੰਦੀ ਹੈ ਜੀ ਸਿਹਤ ਲਈ। ਠੀਕ ਹੈ ਜੀ, ਹਰੀ ਇਲਾਇਚੀ ਪਾਈ ਜਾਂਦੀ ਹੈ ਜੀ। ਵਾਹਿਗੁਰੂ ਜੀ, ਇਹਦੇ ਵਿੱਚ ਬਦਾਮ ਦੀ ਗਿਰੀ ਪਾਈ ਜਾਂਦੀ ਹੈ ਜੀ। ਠੀਕ ਹੈ ਜੀ, ਦੂਜੇ ਨੰਬਰ 'ਤੇ ਜੀ ਫੁੱਲ ਪਾਈ ਜਾਂਦੇ ਗੁਲਾਬ ਦੇ ਜੀ। ਤੀਜੇ ਨੰਬਰ 'ਤੇ ਖਸਖਾਸ ਪਾਈ ਜਾਂਦੀ ਹੈ ਜੀ। ਠੀਕ ਹੈ ਜੀ, ਚੌਥੇ ਨੰਬਰ 'ਤੇ ਪਾਈ ਜਾਂਦੀ ਸੌਂਫ ਜੀ। ਠੀਕ ਹੈ ਜੀ, ਫਿਰ ਪਾਈ ਜਾਂਦੇ ਆ ਜੀ ਮਗਜ ਚਾਰੇ ਹੀ। ਠੀਕ ਹੈ ਜੀ, ਫਿਰ ਪਾਈ ਜਾਂਦੇ ਕਾਜੂ ਜੀ। ਉਸ ਤੋਂ ਬਾਅਦ ਜੀ ਕਾਲੀ ਮਿਰਚ ਤੇ ਕ- ਛੋਟੀ ਇਲਾਇਚੀ ਪਾਈ ਜਾਂਦੀ ਹੈ ਜੀ, ਜਿਹੜੀ ਗਲੇ ਦੇ ਲਈ ਬਹੁਤ ਵਧੀਆ ਹੁੰਦੀ ਹੈ ਜੀ। ਠੀਕ ਹੈ ਜੀ, ਸਾਰੀਆਂ ਹੀ ਚੀਜ਼ਾਂ ਜੀ ਆਯੁਰਵੈਦਿਕ ਹੈ ਜੀ। ਠੀਕ ਹੈ ਜੀ, ਸਿਹਤ ਲਈ ਬਹੁਤ ਵਧੀਆ ਜੀ। ਠੀਕ ਹੈ ਜੀ, ਤੇ ਬਾਕੀ ਤੁਸੀਂ ਆਣ ਕੇ ਇੱਥੇ ਛਕੋ, ਛਕ ਕੇ ਦੱਸੋ ਕਿਵੇਂ ਦਾ ਲੱਗਾ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸੇ ਜੀ ਆਪਣਾ ਕੰਟੈਕਟ ਨੰਬਰ ਦੱਸਿਆ ਵੀ ਦੱਸੋ ਕਿੱਥੋਂ ਤੁਹਾਡਾ ਰਿਹਾਇਸ਼ ਹੈ ਕੀ?
ਹਾਂਜੀ, ਕੰਟੈਕਟ ਨੰਬਰ ਮੇਰਾ ਜੀ ਹੈਗਾ ਚੁਰਾਸੀ ਦੋ ਸੌ ਪਝੱਤਰ ਉਣਹੱਤਰ ਅੱਠ ਸੌ ਦਸ, ਚੁਰਾਸੀ ਦੋ ਸੌ ਪਝੱਤਰ ਉਣਹੱਤਰ ਅੱਠ ਸੌ ਦਸ।
ਇਹ ਮੇਰਾ ਕੰਟੈਕਟ ਨੰਬਰ ਆ ਜੀ।
ਕਿੱਥੇ ਆਪਣੀ ਰਿਹਾਇਸ਼ ਕਿੱਥੇ ਹੈ ਜੀ? ਕੀ ਕੰਟੈਕਟ?
ਰਿਹਾਇਸ਼ ਆਪਣੀ ਹੈਗੀ ਆ ਜੀ ਕਰਤਾਰਪੁਰ ਤੋਂ ਕਪੂਰਥਲਾ ਰੋਡ ਤੇ ਪਿੰਡ ਆ ਜੀ, ਪਾੜਾ ਪਿੰਡ, ਪਾੜਾ ਪਿੰਡ ਆ ਜੀ।
ਇਹ ਤੁਸੀਂ ਕਦੋਂ ਦਾ ਆਰੰਭ ਕੀਤਾ ਜੀ? ਇਹ ਕਦੋਂ ਦੀ?
ਇਹ ਦਾਸ ਉਹਨਾਂ ਨੇ ਅੱਜ ਤੋਂ ਹੀ ਆਰੰਭ ਕੀਤਾ ਵਾ ਜੀ ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਸਵੇਰ ਦਾ ਹੀ ਲਾਇਆ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਲੋਕਾਂ ਨੂੰ ਇਹ ਛਕਣ ਵਾਸਤੇ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਛਕਣ ਵਾਸਤੇ ਜੀ ਇਹੀ ਕਵਾਂਗੇ ਜੀ, ਇਹ ਚੀਜ਼ਾਂ ਜਿਹੜੀਆਂ ਵਾ ਸਿਹਤ ਲਈ ਬਹੁਤ ਵਧੀਆ ਵਾ ਜੀ, ਠੀਕ ਹੈ ਜੀ, ਤੇ ਰਹਿਤ ਮਰਿਆਦਾ ਅਨੁਸਾਰ ਬਣਾਈਆਂ ਜਾਂਦੀਆਂ ਵਾ ਜੀ, ਠੀਕ ਹੈ ਜੀ। ਤੇ ਬਾਕੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਕਿਸੇ ਵੀ ਚੀਜ਼ ਦਾ। ਕੋਈ ਵੀ ਬੱਚਾ ਛਕ ਸਕਦਾ ਜੀ, ਕੋਈ ਬਜ਼ੁਰਗ ਛਕ ਸਕਦਾ, ਕੋਈ ਜਵਾਨ ਛਕ ਸਕਦਾ ਵਾ, ਬੀਬੀਆਂ ਵੀ ਛਕ ਸਕਦੀਆਂ ਜੀ।
ਇਹ ਤੁਸੀਂ ਇਕੱਲੇ ਆ ਜਾਂ ਹੋਰ ਵੀ ਤੁਹਾਡੇ ਨਾਲ ਕੋਈ ਕੰਮ ਕਰਦਾ ਜੀ?
ਨਹੀਂ ਜੀ, ਅਸੀਂ ਇਕੱਲੇ ਨਹੀਂ ਆ, ਸਾਡੇ ਨਾਲ ਬਾਬਾ ਜੀ ਆ, ਬਾਬਾ ਜੋਗਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ।
ਇਸ ਵੇਲੇ ਕਿੰਨੇ ਤੁਸੀਂ ਬੰਦੇ ਕੰਮ ਤਿਆਰ ਕਰਦੇ ਜੀ? ਕਿੰਨੇ ਬੰਦਿਆਂ ਨੇ ਪਾਰਟੀ ਨੇ ਕੰਮ ਸ਼ੁਰੂ ਕੀਤਾ ਜੀ ਆਪਣਾ?
ਅਸੀਂ ਦੋ ਲੱਖ ਫੌਜ ਆ ਜੀ।
ਦੋ ਲੱਖ। ਦੂਜਾ ਤੁਹਾਡਾ ਸਾਥੀ ਕਿਹੜਾ ਜੀ?
ਸਾਥੀ ਇਹ ਸਾਰੇ ਆਪਣੇ ਸਾਥੀ ਆ ਜੀ।
ਹਾਂ,
ਹਰਜਿੰਦਰ ਸਿੰਘ ਜੀ।
ਆਓ ਗੱਲਬਾਤ ਕਰੀਏ, ਹਰਜਿੰਦਰ ਸਿੰਘ ਜੀ ਦੂਜੇ ਸਾਥੀ ਆ, ਉਹਨਾਂ ਨਾਲ ਗੱਲਬਾਤ ਕਰੀਏ। ਆਓ।
ਆ ਲਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜਿੰਨੇ ਵੀ ਸਰੋਤੇ ਬਾਕੀ ਵੀਡੀਓ ਨੂੰ ਵੇਖ ਰਹੇ, ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਸਾਡਾ ਜਿਹੜਾ ਸਰਦਾਈ ਦਾ ਲਾਉਣ ਦਾ ਮਨੋਰਥ ਆ ਨਾ, ਸਾਡੇ ਕੋਲ ਆਪਣਾ ਗੁਰੂ ਘਰ ਦਾ ਡਿਊਟੀ ਆ, ਅਸੀਂ ਕਰਦੇ ਹਾਂ। ਪਰ ਇਹ ਅਸੀਂ ਆਖਿਆ ਜਿਹੜੇ ਨੌਜਵਾਨ ਬੱਚੇ ਅੱਜ ਕੱਲ੍ਹ ਨਸ਼ੇ ਦੀ ਦਲਦਲ ਵਿੱਚ ਫਸੇ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਬੱਚੇ ਇਹਨਾਂ ਨਸ਼ਿਆਂ ਤੋਂ ਮੁਕਤ ਹੋਣ, ਰਹਿਤ ਹੋਣ ਤੇ ਠੰਡੀ ਸਰਦਾਈ ਪੀਣ। ਤੇ ਭਗਤ ਸਾਹਿਬ ਜਿਹੜੇ ਬਾਬਾ ਜੀ ਨੇ ਇੱਥੇ ਇੱਥੇ ਰਿਹਾ ਕਰਨਗੇ ਸਵੇਰੇ ਦਸ ਵਜੇ ਤੋਂ ਸ਼ਾਮਾਂ ਦੇ ਪੰਜ ਵਜੇ ਤੱਕ। ਬਾਕੀ ਸਾਡੀ ਇਹੋ ਬੇਨਤੀ ਆ ਕਿ ਉਹ ਸਾਰੀਆਂ ਜੋ ਚੀਜ਼ਾਂ ਅੱਗੇ ਪਈਆਂ ਨੇ, ਉਹੋ ਹੀ ਚੀਜ਼ਾਂ ਡੱਬੇ ਵਿੱਚ ਪੈਂਦੀਆਂ। ਇਸ ਤੋਂ ਇਲਾਵਾ ਕੋਈ ਨਸ਼ੇ ਵਾਲੀ ਚੀਜ਼, ਬੋਤਲ ਭਰ ਕੇ ਉਹ ਨਹੀਂ ਵਿੱਚ ਪਾਈ। ਤੇ ਬੱਚਿਆਂ ਨੂੰ ਜਿਸ ਤਰ੍ਹਾਂ ਬਾਬਾ ਜੀ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਪੀ ਸਕਦਾ ਵਾ। ਇਹ ਸਿਹਤ ਵਾਸਤੇ ਬਹੁਤ ਤਾਕਤਵਰ ਚੀਜ਼ਾਂ ਨੇ, ਲਗਾਤਾਰ ਪੀਵਾਂਗੇ ਤੇ ਸਾਨੂੰ ਪਤਾ ਹੈ ਆਪਣੇ ਆਪ ਹੀ ਲੱਗ ਜਾਏਗਾ ਇੱਕ ਦੋ ਹਫ਼ਤਿਆਂ ਤੱਕ ਕਿ ਇਹਦਾ ਬੈਨੀਫਿਟ ਕੀ ਆ, ਇਹ ਕਿੰਨੀ ਸਾਡੇ ਵਾਸਤੇ ਵਧੀਆ ਚੀਜ਼ ਆ। ਅੱਜ ਕੱਲ੍ਹ ਠੰਡੇ ਪੀਂਦੇ ਹਾਂ, ਬਹੁਤ ਵਿੱਚ ਚੀਜ਼ਾਂ ਗਲਤ ਆ ਰਹੀਆਂ ਨੇ, ਮਿਲਾਵਟਾਂ ਵਾਲੀਆਂ, ਇਹ ਨੁਕਸਾਨ ਵਾਲੀਆਂ। ਇਸ ਵਾਸਤੇ ਜਿਹੜਾ ਅਸੀਂ ਉਪਰਾਲਾ ਕੀਤਾ ਵਾ, ਇੱਕ ਸਾਡਾ ਸ਼ੌਂਕ ਹੈ, ਮਨ ਵਿੱਚ ਸ਼ੌਂਕ ਨਾਲ ਕੀਤਾ ਵਾ। ਅਸੀਂ ਕੋਈ ਬਹੁਤਾ ਬਿਜ਼ਨਸ ਸਮਝ ਕੇ ਨਹੀਂ ਕਰ ਰਹੇ ਕਿ ਬਿਜ਼ਨਸ ਅਸੀਂ ਆਪਾਂ ਪੈਸੇ ਵੱਟਣੇ ਆ।
ਜਿਸ ਤਰ੍ਹਾਂ ਦਾ ਅੱਜ ਦਾ ਰਗੜਾ ਲੱਗਾ ਹੈ, ਇਸੇ ਤਰ੍ਹਾਂ ਦਾ ਹੀ ਇਹ ਸ਼ਰਦਾਈ ਦਾ ਰਗੜਾ ਜਿਹੜਾ ਵਧੀਆ ਬਣਾ ਕੇ ਸੰਗਤਾਂ ਨੂੰ, ਨੌਜਵਾਨਾਂ ਨੂੰ, ਜਿੰਨੇ ਵੀ ਇੱਥੇ ਕਸਟਮਰ ਆਉਣਗੇ, ਸਾਰਿਆਂ ਨੂੰ ਛਕਾਇਆ ਜਾਵੇਗਾ। ਇਹ ਨਹੀਂ ਕਿ ਅੱਜ ਬਹੁਤ ਵਧੀਆ ਬਣਾਤਾ ਤੇ ਪਰਸੋਂ ਨੂੰ ਪੰਗਲ ਪਾਣੀ ਹੋਵੇਗਾ, ਨਹੀਂ, ਇਸੇ ਤਰ੍ਹਾਂ ਦਾ ਹੀ ਇਹ ਬਣੇਗਾ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ ਜੀ, ਇਹ ਦੱਸਿਆ ਵੀ ਕਿੱਥੇ ਕਿੱਥੇ ਤੁਸੀਂ ਖੜੇ ਆ, ਕਾਹਦੇ ਵਾਸਤੇ ਆਰੰਭ ਕੀਤਾ ਜੀ ਇਹ?
ਇਹ ਜੀ ਆਪਾਂ ਜਦੋਂ ਜਲੰਧਰ ਨੂੰ ਮੰਨ ਲਓ ਆਪਾਂ ਕਰਤਾਰਪੁਰ ਵੱਲੋਂ ਆ ਰਹੇ ਹਾਂ ਵਿਚਲੇ ਰੋਡ ਤੇ ਬਿਧੀਪੁਰ ਤੋਂ, ਤੇ ਮਕਸੂਦਾਂ ਚੌਂਕ ਆਉਂਦਾ ਪਹਿਲਾਂ ਇੱਕ ਆਪਣਾ ਹਸਪੀਟਲ ਆ ਉਹ ਜਿਹੜਾ ਸੈਗਰੇਟ ਆ, ਉਸ ਤੋਂ ਅੱਗੇ ਜਿਹੜਾ ਮੇਨ ਚੌਂਕ ਆਉਂਦਾ ਜਿੱਥੋਂ ਆਪਾਂ ਬਾਈਪਾਸ ਨੂੰ ਬਾਹਰ ਨੂੰ ਪੁਲ ਦਾ ਚੜ੍ਹਾਈ ਆ, ਇਸੇ ਚੌਂਕ ਦੇ ਵਿੱਚੋਂ ਜਦੋਂ ਸੜਕ ਪੁਲ ਨੂੰ ਮੁੜਦੀ ਆ, ਚੌਂਕ ਦੇ ਵਿੱਚ ਸਾਹਮਣੇ ਚੁਰਾਹੇ ਦੇ ਵਿੱਚ ਇਹ ਆਪਾਂ ਸ਼ਰਦਾਈ ਦਾ ਜਿਹੜਾ ਵਾ ਪਹਿਰਾ ਲਾਇਆ ਵਾ। ਸੋ ਜਿੰਨੇ ਵੀ ਸਰੋਤੇ ਵੀਰ, ਨੌਜਵਾਨ, ਬਜ਼ੁਰਗ, ਬੱਚੇ ਵੇਖ ਰਹੇ, ਸਾਰਿਆਂ ਨੂੰ ਬੇਨਤੀ ਹੈ ਭਾਈ ਇਹ ਸ਼ਰਦਾਈ ਜਿਹੜੀ ਆ ਉਹ ਜ਼ਰੂਰ ਛਕਿਆ ਕਰੋ, ਸਿਹਤ ਵਾਸਤੇ ਵਧੀਆ ਵਾ। ਕਿਉਂਕਿ ਆਪਾਂ ਪੁਰਾਤਨ ਸਮੇਂ ਦੇ ਵਿੱਚ ਇਹ ਗੁਰਮਰਯਾਦਾ ਅਨੁਸਾਰ ਸਿੰਘ ਛਕਦੇ ਸੀ ਤੇ ਚੜ੍ਹਦੀ ਕਲਾ ਵਿੱਚ ਕੋਈ ਬਿਮਾਰੀਆਂ ਨਹੀਂ ਸੀ। ਅੱਜ ਆਪਾਂ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ ਕਿ ਉਹ ਆਪਣੇ ਆਪ ਹੀ ਸਾਡੇ ਸਰੀਰ ਵਿੱਚ ਕਈ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਵੜ ਚੁੱਕੀਆਂ ਨੇ, ਜਿਨ੍ਹਾਂ ਨੂੰ ਆਪਾਂ ਨੂੰ ਸਰੀਰ ਚੋਂ ਕੱਢਣਾ ਬੜਾ ਔਖਾ ਆ। ਹਰੇਕ ਬੰਦਾ ਦਵਾਈ ਤੇ ਚੱਲ ਰਿਹਾ। ਸੋ ਅੱਗੇ
ਆਪਣਾ ਸੰਪਰਕ ਨੰਬਰ ਨਾਂ ਦੱਸਿਆ ਜਾਵੇ, ਸੰਪਰਕ ਨੰਬਰ ਤੇ ਨਾਮ ਜੀ।
ਹਾਂਜੀ, ਦਾਸ ਹਰਜਿੰਦਰ ਸਿੰਘ, ਨੜਿਨਵੇਂ ਇੱਕ ਸੌ ਪੰਤਾਲੀ ਉਣੰਜਾ ਦੋ ਸੌ ਤਰੇਹਠ, ਨੜਿਨਵੇਂ ਇੱਕ ਸੌ ਪੰਤਾਲੀ ਉਣੰਜਾ ਦੋ ਸੌ ਤਰੇਹਠ। ਦੂਸਰੇ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ, ਉਹਨਾਂ ਦਾ ਨੰਬਰ ਜਿਹੜਾ ਵਾ ਉਹ ਨੜਿਨਵੇਂ ਇੱਕ ਪ੍ਰਮੋਲ ਆ ਲਾ ਦੇ, ਆ ਲਾ ਦੇ। ਹਾਂਜੀ, ਜੋ ਸੰਪਰਕ ਨੰਬਰ ਆ ਨੜਿਨਵੇਂ ਇੱਕ ਸੌ ਪੰਤਾਲੀ ਉਣੰਜਾ ਦੋ ਸੌ ਤਰੇਹਠ, ਨੜਿਨਵੇਂ ਇੱਕ ਤਰਤਾਲੀ ਅਠਾਰਾਂ ਤਿੰਨ ਸੌ ਵੀਹ। ਇਹਨਾਂ ਤੇ ਵੀ ਸੰਪਰਕ ਤੁਸੀਂ ਕਰ ਸਕਦੇ ਜੇ, ਜੇ ਕਿਸੇ ਨੂੰ ਪਤਾ ਨਾ ਲੱਗੇ ਕਿ ਕਿਹੜੀ ਜਗ੍ਹਾ ਤੇ ਆ, ਇਹ ਤੁਸੀਂ ਸੰਪਰਕ ਕਰ ਸਕਦੇ ਜੇ ਸਾਡੇ ਨਾਲ। ਸੋ ਬਹੁਤ ਬਹੁਤ ਧੰਨਵਾਦ ਆਪ ਸਭ ਸੰਗਤਾਂ ਦਾ, ਜਿੰਨੇ ਵੀ ਇੱਥੇ ਸੰਗਤਾਂ ਸਰੋਤੇ ਜੋ ਪਹੁੰਚੇ ਨੇ ਇਸ ਵੇਲੇ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ।
ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸਰਬ ਲੋਹ ਦੀ ਠੰਡੀ ਜਲ ਦੀ ਛਬੀਲ ਸ਼ਰਦਾਈ ਖਾਲਸੇ ਨੇ ਤਿਆਰ ਕੀਤੀ ਹੈ। ਮਕਸੂਦਾਂ ਚੌਂਕ 'ਚ ਅੱਜ ਆਰੰਭਤਾ ਕੀਤੀ ਗਈ ਹੈ।
ਅੱਜ ਨੰਬਰ ਤੁਹਾਡਾ ਚੁਰਾਸੀ ਦੋ ਸੌ ਚੁਹੱਤਰ।
ਸੰਗਤਾਂ ਦੇ ਸਹਿਯੋਗ ਨਾਲ ਇਹਦੇ YouTube 'ਤੇ ਵੇਖਦੇ ਸੰਗਤਾਂ ਛਕਦੀਆਂ ਹੋਈਆਂ ਅਤੇ ਇਹ ਖਾਲਸੇ ਦੀ ਪਹਿਲ ਜੋ ਖਾਲਸੇ ਦੀ ਹੈ, ਜੋ ਇਹਦੇ ਵਿੱਚ ਕੋਈ ਇੱਦਾਂ ਮਿਲਾਵਟ ਨਹੀਂ ਹੁੰਦੀ। ਜੋ ਸ਼ਰਦਾਈ ਕਹਿੰਦੇ ਹਨ, ਮਗਜ ਬਦਾਮ, ਜੋ ਕੋਈ ਨਸ਼ੇ ਚੀਜ਼ ਨਹੀਂ ਇੱਥੇ ਇਸਤੇਮਾਲ ਕੀਤੀ, ਗੁਰੂ ਮਹਾਰਾਜ ਛਕਦੇ ਸਨ ਤੇ ਇਹ ਜੰਗ ਦੇ ਵਿੱਚ ਇਹ ਜੋ ਵੀ ਆਪਣੇ ਕਾਰਵਾਈ ਕਰਦੇ ਸਨ। ਇੱਥੇ ਸਾਡੇ ਨਾਲ ਬਹੁਤ ਅੱਜ ਲੰਗਰ ਛਕਣ ਵਾਸਤੇ ਸੰਗਤਾਂ ਆਈਆਂ ਹਨ। ਦੇਖੋ YouTube channel ਤੇ ਸੰਗਤਾਂ ਛਕਦੀਆਂ ਹੋਈਆਂ, ਜੋ ਖਾਲਸਾ ਜੀ ਨੇ ਇਹ ਜੀ ਇਹ ਪੰਜਾਬ ਪੀਸੀਐਸ ਬੋਰਡ ਦੇ ਮੁਲਾਜ਼ਮ ਵੀ ਗੱਡੀ ਜੋ ਸਰਦਾਈ ਦਾ ਦੇਖ ਕੇ ਉਹ ਵੀ ਛਕਣ ਛਕਾਉਣ ਵਾਸਤੇ ਆਏ ਹਨ, ਜੋ ਮਕਸੂਦਾਂ ਚੌਂਕ ਦੇ ਵਿੱਚ ਇਹ ਸਮਾਗਮ ਅੱਜ ਸਰਦਾਈ ਦਾ ਸਮਾਗਮ ਸ਼ੁਰੂ ਕੀਤਾ ਗਿਆ। ਦੇ ਰਹੇ ਸੰਗਤਾਂ ਦੇ ਲਾਈਵ ਪ੍ਰੋਗਰਾਮ ਦੇਖ ਰਿਹਾ YouTube channel ਰਾਹੀਂ Avtar Singh Madopuri ਰਾਹੀਂ ਸੰਗਤਾਂ ਦੇਖ ਰਹੀਆਂ। ਇਹਦੀ ਜਾਣਕਾਰੀ ਖਾਲਸਾ ਜੀ ਨੇ ਦਿੱਤੀ ਹੈ।
ਬਾਬਾ ਜੀ, ਇੱਕ ਜੈਕਾਰਾ ਲਾਉਣਾ ਸੀ ਕਾਲਾ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਪਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਪਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਖਾਲਸੇ ਦੀ ਮਾਤਾ ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਪਾਵੇ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਕਮਲਾਂ ਚਰਨਾਂ ਨੂੰ ਭਾਵੇ।
ਗੁਰੂ ਮੇਰਾ ਕਾਲ ਦੇਖ ਦੇਖ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਜੀ ਦੇ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਹੋ ਜਾਵੇ, ਮਾਤਾ ਸਾਹਿਬ ਕੌਰ ਦੀਆਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੌਂਕ ਹੈ ਜੀ, ਮਕਸੂਦਾ ਚੌਂਕ ਦਾ ਬੋਰਡ ਲੱਗਾ ਜੀ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਮਕਸੂਦਾ ਚੌਂਕ। ਉਹਦੇ ਆਪਣੇ ਲੈਫਟ ਸਾਈਡ, ਇੱਧਰੋਂ ਲੈਫਟ ਸਾਈਡ ਤੇ ਉਧਰੋਂ ਰਾਈਟ ਸਾਈਡ ਆਪਣਾ ਪਹਿਰਾ ਲੱਗਾ ਸ਼ਰਧਾਈਆਂ ਦਾ ਜੀ। ਠੀਕ ਹੈ ਜੀ, ਸਭ ਨੇ ਛਕ ਕੇ ਜਾਣਾ ਵਾ ਤੇ ਗੁਰੂ ਮਹਾਰਾਜ ਦੇ ਆਨੰਦ ਮਾਣਨੇ ਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ। ਇੱਧਰੋਂ ਆਪਣੇ ਮਕਸੂਦਾਂ ਚੌਕ ਦਾ ਬੋਰਡ ਲੱਗਾ ਹੋਇਆ ਜੀ, ਠੀਕ ਹੈ ਜੀ। ਤੇ ਇੱਧਰ ਆਪਣੇ ਰਾਈਟ ਸਾਈਡ ਆਪਣਾ ਪਹਿਰਾ ਲੱਗਾ ਠੰਡੀਆਂ ਮਿੱਠੀਆਂ ਸ਼ਰਦਾਈਆਂ ਦਾ। ਤੇ ਇਹਦਾ ਰੇਟ ਹੈਗਾ ਵਾ ਜੀ ਇੱਕ ਪੰਜਾਹ ਰੁਪਏ ਦਾ ਗਲਾਸ ਵੱਡਾ ਤੇ ਛੋਟਾ ਤੀਹ ਰੁਪਏ ਦਾ ਗਲਾਸ ਹੈ ਜੀ। ਦੇਖੋ ਜੀ, ਆਪਾਂ ਤੀਹ ਰੁਪਏ ਦਾ ਗਲਾਸ ਤਾਂ ਰੱਖਿਆ ਜੀ, ਦੇਖੋ ਜੇ ਕੋਈ ਗਰੀਬ ਆ ਉਹ ਵੀ ਪੀ ਸਕਦਾ ਇਸ ਚੀਜ਼ ਨੂੰ। ਤੇ ਬਾਕੀ ਰਹੀ ਗੱਲ ਮਾਇਆ ਦੀ, ਜੇ ਕਿਸੇ ਕੋਲ ਮਾਇਆ ਹੈ ਵੀ ਨਹੀਂ ਜੀ, ਉਹ ਵੀ ਆਪਣੇ ਕੋਲ ਆ ਕੇ ਛਕ ਸਕਦਾ ਜੀ, ਕੋਈ ਚੜ੍ਹਦੀ ਕਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਵਾਰ ਸੰਪਰਕ ਨੰਬਰ ਫੇਰ ਦੱਸਿਆ ਜਾਵੇ ਆਪਣਾ,
ਚੁਰਾਸੀ ਦੋ ਸੌ ਪਝੱਤਰ ਉਣਹੱਤਰ ਅੱਠ ਸੌ ਦਸ।
ਆਪਣਾ ਨਾਮ ਵੀ ਦੁਬਾਰਾ ਦੱਸਿਆ ਜਾਵੇ ਜੀ।
ਮੇਰਾ ਨਾਂ ਜੀ ਰਵੀਪਾਲ ਸਿੰਘ ਹੈ ਜੀ। ਮੇਰੀ ਇੰਸਟਾ I D ਹੈਗੀ ਆ ਰਵੀ ਬਾਬਾ ਛਿਆਨਵੇਂ ਕੇ। ਇੰਸਟਾ I D ਹੈਗੀ ਰਵੀ ਬਾਬਾ ਛਿਆਨਵੇਂ ਕੇ।
ਅੱਜ ਅੱਤ ਦੀ ਗਰਮੀ ਜੋ ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ ਜੋ ਤੱਤੀਆਂ ਲੋਹਾਂ ਤੇ ਸਿੱਖ ਕੌਮ ਵਾਸਤੇ ਕੁਰਬਾਨੀਆਂ, ਸਮੂਹ ਜਗਤ ਵਾਸਤੇ ਕੁਰਬਾਨੀਆਂ ਦਿੱਤੀਆਂ ਜੀ। ਅੱਜ ਉਹ ਦਿਹਾੜੇ ਸ਼ਹੀਦਾਂ ਚੱਲ ਰਹੇ ਹਨ, ਜੋ ਅਕਾਲ ਤਖਤ ਦੇ ਵਿੱਚ ਸ਼ਹੀਦਾਂ ਨੂੰ ਕੋਟ ਪ੍ਰਣਾਮ, ਚਰਨਾਂ ਪ੍ਰਣਾਮ ਨਾਮ ਦਾਸ ਵੱਲੋਂ ਵੀ ਜੋ ਪਹਿਲੀ ਤਰੀਕ ਤੋਂ ਸੱਤ ਤਰੀਕ ਤੱਕ ਸਮਤਾਹ ਚੱਲ ਹਫ਼ਤਾ ਚੱਲ ਆ ਰਿਹਾ। ਅੱਜ ਗਰਮੀ ਦੇ ਅੱਤ ਦੇ ਵਿੱਚ ਵੀ ਬਹੁਤ ਗਰਮ ਪੈਂਦੀ ਹੈ, ਲੋ ਪੈ ਰਹੀ ਹੈ, ਗਰਮੀ ਪੈ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸ਼ਾਂਤੀ ਮਨ ਦੇ ਨਾਲ ਜਗਤ ਮਨਾ ਰਿਹਾ ਹੈ। ਅੱਜ ਉਹ ਪ੍ਰੈਸ ਦੇ ਵੀ ਹੈ ਜਿਹਦੇ ਨਾਲ ਸੰਬੰਧ ਰੱਖਦੇ ਹਨ।
ਹਾਂਜੀ ਬਾਬਾ ਜੀ।
ਆਓ ਉਹਨਾਂ ਨਾਲ ਗੱਲਬਾਤ ਕਰੀਏ, ਸਰਦਾਈ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਾਬਾ ਜੀ, ਸ਼ਰਦਾਈ ਬਹੁਤ ਵਧੀਆ ਹੈ ਬਾਬਾ ਜੀ ਦੀ, ਮੈਂ ਛਕੀ ਹੈ ਤੇ ਸਤਿਗੁਰ ਕਿਰਪਾ ਕਰੇ ਇਹੋ ਜਿਹੀ ਸ਼ਰਦਾਈ ਛਕੋ ਤੇ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਬਹੁਤ ਵਧੀਆ ਜੀ। ਬਦਾਮਾਂ ਗਿਰੀਆਂ ਵੀ ਨਹੀਂ, ਮੈਂ ਆਪ ਛਕੀ ਹੈ ਜੀ। ਬਾਕੀ ਧੰਨਵਾਦ ਸੰਗਤ ਦਾ, ਬਾਬਾ ਜੀ ਦਾ ਸਾਥ ਦਿਓ, ਬਹੁਤ ਬਹੁਤ ਮਿਹਰਬਾਨੀ ਜੀ। ਧੰਨਵਾਦ ਬਹੁਤ ਬਹੁਤ ਭਾਈ ਸਾਹਿਬ ਦਾ ਵੀ, ਮਸ਼ਹੂਰੀ ਦੇਣ ਦਾ ਵੀ, ਉਹਨਾਂ ਦੀ ਚੜ੍ਹਦੀ ਕਲਾ ਰੱਖੇ। ਸੁੱਖ ਸ਼ਾਂਤੀ ਸਰਕਾਰ।
ਕਿੰਨਾ ਸਵਾਦ ਆ, ਕਿੰਨਾ ਗਲਾਸ।
ਸਰਦਾਈ ਪੀਤੀ ਹੈ, ਸਰਦਾਈ ਦਾ ਕੀ ਕਹਿਣਾ ਚਾਹੁੰਦੇ ਸਰਦਾਈ ਵਾਸਤੇ ਜੀ?
ਬਹੁਤ ਵਧੀਆ ਸਰਦਾਈ ਹੈ ਜੀ। ਪਹਿਲਾਂ ਵੀ ਇੱਕ ਦੋ ਜਗ੍ਹਾ ਪੀਤੀ, ਪਰ ਇਹਨਾਂ ਦੀ ਸਰਦਾਈ ਵਧੀਆ। ਮੈਂ ਘਰਦਿਆਂ ਨੂੰ ਛੱਡਣ ਆਇਆ ਸੀ, ਕਾਰ 'ਤੇ ਬੈਠੇ ਆ, ਸਰਦਾਈ ਦਾ ਰੰਗ ਦੇਖ ਕੇ ਆ ਕੇ ਪੀਤੀ ਆ। ਵਧੀਆ ਸਰਦਾਈ ਆ,
ਇਹ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜੀ?
ਬਹੁਤ ਵਧੀਆ ਜੀ। ਵੱਧ ਤੋਂ ਵੱਧ ਪੀਣ ਕੋਲਡ ਡਰਿੰਕ, ਔਰ ਜਿਹੜੇ ਠੰਡੇ ਠੁੰਡੇ ਜਿਹੜੇ ਪੀਂਦੇ ਆ ਉਹ ਮਾੜਾ ਵਾ। ਇਹ ਸਿਹਤ ਵਾਸਤੇ ਵੀ ਚੰਗਾ ਔਰ ਚੀਜ਼ ਵੀ ਵਧੀਆ।
ਖਾਲਸਾ ਨਕਲ ਹੋਗਾ।
ਮੈਂ Avtar Singh.
ਵਾਹਿਗੁਰੂ ਜੀ, ਆ ਸਾਡੇ ਮਾਵਾਂ ਵਰਗੀ ਮਾਤਾ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ ਚਾਹ ਦਾ, ਇਹਨਾਂ ਦੇ ਲਾਗੇ ਹੀ ਸਾਡੀਆਂ ਠੰਡੀਆਂ ਮਿੱਠੀਆਂ ਸ਼ਰਦਾਈਆਂ ਵਾ। ਠੀਕ ਹੈ ਜੀ, ਤੁਸੀਂ ਚਾਹ ਵੀ ਛਕ ਸਕਦੇ ਆ ਲਾਗੇ ਆਣ ਕੇ, ਤੁਸੀਂ ਠੰਡੀਆਂ ਮਿੱਠੀਆਂ ਸ਼ਰਦਾਈਆਂ ਵੀ ਛਕ ਸਕਦੇ ਆ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਉਦੋਂ ਪੁੱਤ ਫੋਨ ਕਰਦਾ ਨੂੰ ਛੇਤੀ ਆਏ ਆ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਜੀ ਉਹਨਾਂ ਨੇ ਸਰਦਾਈ ਲਾਈ ਆ, ਬਹੁਤ ਵਧੀਆ ਆ, ਸਵਾਦ ਆ ਪੀਣ 'ਚ ਤੇ ਇਹਨੂੰ ਪੀਓ, ਬਹੁਤ ਵਧੀਆ ਆ। ਕੋਲਡ ਡਰਿੰਕ ਤੋਂ ਕਿਤੇ ਵਧੀਆ ਆ। ਜਿਹੜੇ ਕੋਕ, ਲਿਮਕਾ ਵਗੈਰਾ ਪੀਂਦੇ ਆ, ਉਹਦੇ ਨਾਲੋਂ ਇਹ ਵਧੀਆ ਆ। ਤੇ ਇਹ ਬੇਨਤੀ ਆ ਕਿ ਇਹ ਪੀਓ, ਨਾਲੇ ਵਧੀਆ ਸਿਹਤ ਵਾਸਤੇ ਠੀਕ ਆ, ਤਾਕਤ ਵਾਲੀ ਆ, ਵਧੀਆ ਚੀਜ਼ ਆ ਜੀ।
ਥੋੜਾ ਜਿਹਾ ਵਿੱਚ ਬੋਲਦੇ ਤੇ ਸਰਦਾਈ ਸਵਾਦ ਬਹੁਤ ਆ।
ਅੱਛਾ ਅੱਛਾ, ਬਹੁਤ ਸਵਾਦ ਹੈ ਜੀ, ਅਸੀਂ ਤਾਂ ਤਾਂ ਹੀ ਆਏ ਪੀਣ।
ਨਹੀਂ, ਤੁਹਾਡੀ ਵੀਡੀਓ ਬਣਦੀ ਹੈ, ਇਹ ਵੀਡੀਓ ਤੇ ਪੈ ਆ ਗਏ ਭਾਜੀ ਮੈਂ।
ਹੋਰ ਕੀ।
ਇਹ ਕਿੱਥੋਂ ਆਏ ਜੀ, ਕਾਹਦੇ ਵਾਸਤੇ ਆਏ ਤੁਸੀਂ ਜੀ?
ਹਾਂਜੀ, ਸਰਦਾਈ ਪੀਣ ਆਏ ਜੀ ਇੱਥੋਂ। ਹਾਂਜੀ, ਸਾਨੂੰ ਭਾਜੀ ਅਸੀਂ ਇੱਦਾਂ ਹੀ ਪਤਾ ਕਿਸੇ ਕੋਲੋਂ ਲੱਗ ਗਿਆ ਤੇ ਚਲੋ ਆ ਗਏ ਜੀ।
ਅੱਛਾ, ਕਿੱਥੋਂ ਪਤਾ ਲੱਗਿਆ ਤੁਹਾਨੂੰ ਜੀ? ਕੀ ਕਹਿਣਾ ਚਾਹੁੰਦੇ ਸਰਦਾਈ ਵਾਸਤੇ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਆਓ ਬਾਕੀ ਵੀ ਬੰਦੇ ਆਉਣ ਪੀਣ ਇੱਥੇ। ਠੀਕ ਹੈ ਜੀ।
ਤਾਕਤ ਵਾਲੀ ਚੀਜ਼ ਹੈ ਜੀ।
ਠੰਡੇ ਨਾਲੋਂ ਪੀਣ ਨਾਲੋਂ ਸੌ ਗੁਣਾ ਵਧੀਆ ਚੀਜ਼ ਹੈ।
तीन ग्लास बना दो।